ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਕਿਹੜੇ ਉਮੀਦਵਾਰ ਦੀ ਕਿਸਮਤ ਖੁੱਲਦੀ ਹੈ, ਉਸ ਤੋਂ ਪਹਿਲਾਂ ਅਲੱਗ-ਅਲੱਗ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਬੂਥਾਂ ਦੀ। ਬੂਥ ਵਾਈਜ਼ ਹਰੇਕ ਵਾਰਡ ਦੇ ਵਿੱਚ ਬੀਜੇਪੀ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਔਰ ਕਿਸੇ ਤਰੀਕੇ ਦੀ ਹੇਰਾਫੇਰੀ ਜਿਹੜੀ ਕਹਿ ਲਈਏ ਜਾਂ ਕੋਈ ਧੋਖਾਧੜੀ ਨੂੰ ਰੋਕਣ ਦੇ ਲਈ, ਲੜਾਈ ਝਗੜੇ ਨੂੰ ਰੋਕਣ ਦੇ ਲਈ ਤਮਾਮ ਜਿਹੜੇ ਬੀਜੇਪੀ ਦੇ ਨੁਮਾਇੰਦੇ ਨੇ ਉਹ ਹਰੇਕ ਵਾਰਡ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੇ ਨੇ। ਇਸੇ ਤਰੀਕੇ ਦੇ ਨਾਲ Amit Taneja ਸਾਡੇ ਨਾਲ ਨੇ, ਜੋ ਕਿ ਜਲੰਧਰ ਦੀ ਬਸਤੀ ਸ਼ੇਖ ਵਿਖੇ ਮੌਜੂਦ ਹੈ। ਤਨੇਜਾ ਜੀ, ਕਿਸ ਤਰੀਕੇ ਦੇ ਨਾਲ ਚੈਕਿੰਗ ਜਿਹੜੀ ਆ ਬੂਥ ਵਾਈਜ਼ ਹੋ ਰਹੀ ਹੈ, ਲੋਕਾਂ ਨੂੰ ਜਾ ਕੇ ਕੀ ਅਪੀਲ ਕਰ ਰਹੇ ਹੋ?
ਚੈਕਿੰਗ ਵਰਡ ਸਹੀ ਨਹੀਂ ਹੈ। ਅਸੀਂ ਤੇ ਆਪਣੇ ਜਿਹੜੇ ਵਰਕਰ ਹੈ, ਸੋਲਜਰ ਹੈ, ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਦਾ ਹੌਸਲਾ ਵਧਾ ਰਹੇ ਆ। ਬਟ ਇੱਕ ਗੱਲ ਬੜੀ ਮਾੜੀ ਦੇਖਣ ਨੂੰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਬਿਠਾਉਣ ਵਾਸਤੇ ਬੂਥਾਂ ਤੇ ਲੋਕਲ ਲੋਕ ਵੀ ਨਹੀਂ ਨੇ। ਕੋਈ ਫਰੀਦਕੋਟ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਬਠਿੰਡੇ ਤੋਂ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਲਿਆ ਕੇ ਇੱਥੇ ਬਿਠਾਏ ਗਏ ਆ। ਇਸ ਤੋਂ ਇਲਾਵਾ ਲੋਕਾਂ ਦਾ ਜਿਹੜਾ ਉਤਸ਼ਾਹ ਹੈ, ਤੁਸੀਂ ਬੂਥਾਂ ਤੇ ਰਸ਼ ਦੇਖ ਲਓ, ਤੁਸੀਂ ਤੇ ਕਵਰ ਕਰ ਹੀ ਰਹੇ ਹੋ ਵੀ ਭਾਜਪਾ ਦੇ ਬੂਥ ਜਿਹੜੇ ਆ ਉੱਥੇ ਜਨ ਸੈਲਾਬ ਆਇਆ ਪਿਆ, ਲੋਕ ਜਿਹੜੇ ਆ ਤੁਲੇ ਪਏ ਆ। ਭਾਵੇਂ ਸਰਕਾਰ ਨੇ ਪੂਰੇ 30 ਦਿਨ ਇੱਥੇ ਰਹਿ ਕੇ ਧੱਕੇ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਲਾਲਚ ਦੇਣ ਦੀ ਕੀਤੀ ਹੈ, ਪਰ ਲੋਕ ਬਹੁਤ ਸੂਝਵਾਨ ਹੈ। ਲੋਕਾਂ ਦਾ ਜਿਹੜਾ ਹਜੂਮ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਰਨ ਜਾ ਰਿਹਾ ਤੇ ਸ਼ਾਮ ਨੂੰ ਜਿਹੜਾ ਇਹ ਵੱਡੀ ਮਾਰਜਨ ਵਿੱਚ ਤਬਦੀਲ ਹੋਏਗਾ।
ਤਨੇਜਾ ਜੀ, ਦੋ ਤਿੰਨ ਜਗ੍ਹਾ ਤੋਂ ਸ਼ੱਕੀ ਵਿਅਕਤੀ ਜਿਹੜੇ ਕਾਬੂ ਕੀਤੇ ਹੈ, ਇੱਕ ਜਗ੍ਹਾ ਤੋਂ ਇਹ ਦੱਸ ਰਹੇ ਵੀ ਆਮ ਆਦਮੀ ਪਾਰਟੀ ਦਾ ਵਰਕਰ ਹੈ। ਹੁਣ ਫੇਰ ਘਾਹ ਮੰਡੀ ਤੋਂ ਜਿਹੜਾ ਚੈਕਿੰਗ ਪਿੱਛੇ ਟ੍ਰੇਸ ਚੇਸ ਕਰਦੇ ਕਰਦੇ ਅਸੀਂ ਉਹ ਬੰਦੇ ਦੀ ਪਛਾਣ ਹੋਈ, ਉਹ ਕਿਹੜੇ ਪਾਰਟੀ ਨਾਲ ਸੰਬੰਧਿਤ ਨੇ?
ਇੱਕ ਤੇ ਹੁਣੇ ਮੈਂ ਦੇਖ ਰਿਹਾ ਸੀਗਾ ਲਾਈਵ ਤੇ ਹੀ, ਉਹ ਬਠਿੰਡਾ ਦੇ ਕੋਈ ਯੂਥ ਦੇ ਪ੍ਰੈਜ਼ੀਡੈਂਟ ਹੈ, ਇੱਕ ਕੋਈ ਹੁਣ ਫਰੀਦਕੋਟ ਦੇ ਕੋਈ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ। ਬਾ ਇਦਾਂ ਦੇ ਮਤਲਬ ਸਾਰੇ ਹੀ ਦੇਖੋ ਧੱਜੀਆਂ ਉਡਾਈਆਂ ਜਾ ਰਹੀਆਂ। ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਪੰਜਾਬ ਚੋਂ ਨਸ਼ਾ ਖਤਮ ਕਰਨਾ। ਰਾਤੀ ਦੇਖੋ ਸਾਰਾ ਸਰਕਾਰੀ ਤੰਤਰ ਇੱਕ ਇੱਕ ਬੋਤਲ ਫੜ ਕੇ ਲੋਕਾਂ ਦੇ ਘਰ ਪਹੁੰਚਾ ਰਿਹਾ ਸੀ, ਪੇਟੀਆਂ ਘਰ ਸ਼ਰਾਬ ਦੀਆਂ ਪਹੁੰਚਾ ਰਿਹਾ ਸੀ। ਇਹ ਨਸ਼ਾ ਖਤਮ ਕਰਨ ਨਹੀਂ, ਘਰ ਘਰ ਨਸ਼ਾ ਪਹੁੰਚਾਉਣ ਆਏ ਆ। ਤੇ ਜਿਹੜਾ ਚੁਣਾਵ ਆਚਾਰ ਸੰਹਿਤਾ ਆਦਰਸ਼ ਜਿਹੜਾ ਉਹਦੀ ਉਲੰਘਣਾ ਕੀਤੀ ਜਾ ਰਹੀ ਹੈ, ਕਿਉਂਕਿ ਉਹਦੇ ਸਾਫ਼ ਲਿਖਿਆ ਕੋਈ ਵੀ ਆਊਟਸਾਈਡਰ ਜਿੱਦਾਂ ਹੀ ਪ੍ਰਚਾਰ ਖਤਮ ਹੁੰਦਾ ਇੱਥੇ ਨਹੀਂ ਰਹਿ ਸਕਦਾ, ਲੇਕਿਨ ਇਹਨਾਂ ਦੇ ਸਾਰੇ ਮੰਤਰੀ, ਸਾਰੇ ਅਹੁਦੇਦਾਰ ਸਾਰੇ ਇੱਥੇ ਘੁੰਮ ਰਹੇ ਆ।
ਤੁਸੀਂ ਵੀ ਲੰਮਾ ਸਮਾਂ ਸਿਆਸਤ 'ਚ ਪਗਾ ਰਹੇ ਹੋ, ਬੂਥਾਂ ਦੇ ਉੱਪਰ ਵੀ ਜਾ ਰਹੇ ਹੋ, ਸੋ ਉਸ ਜਿਹੜੇ ਬੂਥ ਵਾਲੇ ਨੌਜਵਾਨ ਨੇ ਤੁਹਾਡੇ ਬੂਥਾਂ ਦੇ ਉੱਪਰ ਤੈਨਾਤ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਹੋ ਵੀ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਾ ਹੋਵੇ ਜਾਂ ਕੋਈ ਧਮਕੀ, ਜਿਵੇਂ ਪਿਛਲੇ ਦਿਨਾਂ 'ਚ ਧਮਕੀਆਂ ਆ ਰਹੀਆਂ ਸੀ ਸਮਰਥਕਾਂ ਨੂੰ, ਉਦੋਂ ਕਿਵੇਂ ਹੈਂਡਲ ਕਰ ਰਹੇ ਹੋ?
ਦੇਖੋ, ਪੰਜਾਬ ਦੇ ਲੋਕ ਨਾ ਬਾਗੀ ਨੇਚਰ ਦੇ ਆ। ਇਹ ਪਿਆਰ ਨਾਲ ਤੇ ਇਹਨਾਂ ਕੋਲ ਜੋ ਮਰਜ਼ੀ ਕਰਾ ਲਓ, ਇਹ ਧੱਕੇ ਨਾਲ ਤੇ ਲਾਲਚ ਨਾਲ ਕਿਸੇ ਦੇ ਮੰਨਦੇ ਨਹੀਂ। ਤੇ ਜਿੰਨਾ ਇਹਨਾਂ ਨੇ ਧੱਕਾ ਕੀਤਾ ਨਾ, ਉਨਾ ਹੀ ਪੰਜਾਬ ਦੇ ਲੋਕ ਬਾਉਂਸ ਬੈਕ ਕਰ ਗਏ। ਮੈਂ ਕਹਿ ਰਿਹਾ ਜਿੰਨਾ ਇਹਨਾਂ ਨੇ ਧੱਕਾ ਕੀਤਾ ਸਾਡੀ ਫੇਵਰ 'ਚ ਜਾ ਰਿਹਾ। ਲੋਕ ਕਹਿ ਰਹੇ ਆ ਕਿ ਦੇਖੋ ਕਿੰਨਾ ਧੱਕਾ ਕਰ ਰਹੇ ਆ। 90 92 ਐਮਐਲਏ, ਮੰਤਰੀ, ਚੀਫ ਮਿਨਿਸਟਰ, ਇਹ ਇਲੈਕਸ਼ਨ ਮਹਿੰਦਰ ਭਗਤ ਜੀ ਥੋੜੀ ਲੜ ਰਹੇ ਆ, ਇਹ ਚੀਫ ਮਿਨਿਸਟਰ ਸਾਹਿਬ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਦੇ ਨਾਲ ਨਾਲ ਪੂਰੀ punjab ਸਰਕਾਰ ਲੜ ਰਹੀ ਹੈ। ਮੈਂ ਤੇ ਲੋਕਾਂ ਨੇ ਮਨ ਬਣਾ ਲਿਆ ਕਿ ਸ਼ੀਤਲ ਕੱਲਾ ਨਹੀਂ, ਸ਼ੀਤਲ ਦੇ ਨਾਲ ਪੂਰੇ ਲੋਕ ਹੈ। ਇੱਕ ਪਾਸੇ ਸਰਕਾਰ ਹੈ, ਇੱਕ ਪਾਸੇ ਲੋਕ ਹੈ ਜੀ, ਤੇ ਇਹਦਾ ਫੈਸਲਾ 13 ਤਰੀਕ ਨੂੰ ਸ਼ੀਤਲ ਦੇ ਹੱਕ 'ਚ ਵੱਡਾ ਫਤਵਾ ਦੇ ਕੇ ਲੋਕ ਸਾਬਤ ਕਰ ਦੇਣਗੇ ਜੀ।
ਬਿਲਕੁਲ, ਧੰਨਵਾਦ। ਤਾਂ ਤਮਾਮ ਜਿਹੜੇ ਲੀਡਰਸ ਨੇ ਉਹ ਹਰੇਕ ਬੂਥ ਦੇ ਉੱਪਰ ਜਾ ਕੇ ਇੱਕ ਤਰ੍ਹਾਂ ਦੀ ਚੈਕਿੰਗ ਕਹਿ ਲਈਏ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਧੋਖਾਧੜੀ ਨਾ ਹੋਵੇ, ਉਸ ਨੂੰ ਪੋਲਿੰਗ ਬੂਥ ਦੇ ਉੱਪਰ ਜਾ ਕੇ ਵੀ ਸਪਸ਼ਟ ਤਰੀਕੇ ਨਾਲ ਜਿਹੜੀ ਜਾਂਚ ਪੜਤਾਲ ਉਹਦੀ ਕਰ ਰਹੇ ਹੈ। ਕੈਮਰਾ ਪਰਸਨ ਪਵਨ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।